ਹਾਂਜੀ ਮਿੱਤਰੋ, ਦੇਖੋ ਫਿਰ ਹੁੰਦੇ ਫੈਸਲੇ ਬੁਲਟਾਂ ਤੇ ਐਲਈਡੀਆਂ ਦੇ। ਗੁਰਲਾਲ ਸੋਹਲ ਕਹਿੰਦੇ ਅੱਜ ਰੁਕਿਆ ਹੀ ਨਹੀਂ ਤੇ ਕਹਿੰਦੇ ਲਵਲੀ ਮਹਿਮਦਵਾਲ ਤੇ ਦੀਪ ਦਬੁਰਜੀ ਦਾ ਖੜਕਾ ਦੜਕਾ ਹੋ ਗਿਆ। ਹੁਣ ਤੁਸੀਂ ਦੇਖੋ ਫੁੱਲ ਵੀਡੀਓ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਹਜ਼ਾਰਾਂ ਯੂਰੋ ਲਾਉਂਦੇ ਰੇਡਾਂ ਜੱਫਿਆਂ ਤੇ ਤੇ ਟੀਮਾਂ ਬਣਾਉਂਦੇ ਆ। ਇਧਰਲੇ ਪਾਸੇ ਸ਼ੇਰਾ ਮੀਰਾ ਕੋਟੀਆ, ਸ਼ੇਰਿਆ ਮੈਨੂੰ ਉਹ ਵੀ ਚੇਤੇ।
ਲਾਲ ਦੀਆਂ ਵਿੱਚ Kabaddi ਧੁੰਮਾਂ ਪਈਆਂ ਸੋਲਾਂ ਦੀ ਗੁਰਲਾਲ ਦੀਆਂ। ਗੁਰਲਾਲ ਸੋਲ ਦੀ Kabaddi ਤੇ ਚਾਰ ਜਾਫੀ ਤਿਆਰ ਬਰ ਤਿਆਰ। ਮਹਿਮਦ ਵਾਲੀ ਹੈ ਲਵਲੀ ਯਤਨ ਕਰਦਾ ਹੋਇਆ ਇਧਰ ਇੱਥੇ ਪਤਾ ਲੱਗਦੀ ਹੈ ਕਿਹੜਾ ਜੋੜ ਜੋੜ ਪਾਉਂਦਾ, ਕਿਹੜਾ ਕਹਿੰਦੇ ਅੜੇ ਗੱਡੇ ਕੱਢਦਾ। ਤਾਂ ਦੀਪ ਦਬੁਰਜੀ ਦੀ ਰੇਡ ਤੇ ਆਦੀ ਹੈ ਕਿ ਖੇਤ ਬੰਨਾ ਦੇਖ ਕੇ ਪਛਾਣੇ ਜਾਂਦੇ ਜੱਟ, ਸੌਦੇ ਤੋਂ ਪਛਾਣੀ ਜਾਵੇ ਬਾਣੀਏ ਦੀ ਹੱਟ, ਚੁੱਲ੍ਹਾ ਚੌਂਕਾ ਹੁੰਦਾ ਖਰੀ ਤੀਵੀਂ ਦੀ ਨਿਸ਼ਾਨੀ, ਤੇ ਦਰਾਂ ਤੋਂ ਪਛਾਣੀ ਦੇ ਮਕਾਨ ਮਿੱਤਰੋ, ਯਾਰੀਆਂ ਦੇ ਦਾਅਵੇ ਇੱਥੇ ਲੱਖ ਕਰਦੇ ਹੁੰਦੀ ਔਖੇ ਟਾਈਮ ਯਾਰ ਦੀ ਪਛਾਣ ਮਿੱਤਰੋ। ਤਾਂ ਗੁਰਲਾਲ ਦੀ ਰੇਡ ਇਹ ਡਬਲ ਟੱਚ ਹੋ ਗਿਆ। ਵਾਲੀਆਂ ਪੈ ਰਹੀ ਆ, ਮੁੰਡਾ ਕਹਿੰਦੇ ਲਗਾਤਾਰ ਕਬੱਡੀਆਂ ਪਾ ਰਿਹਾ ਹੈ ਕਿ ਜਿਹਦੇ ਸਿਰ ਤੇ ਛੱਤ ਨਹੀਂ ਹੁੰਦੀ ਉਹਦਾ ਅਸਮਾਨ ਹੁੰਦਾ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਭਗਵਾਨ ਹੁੰਦਾ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਭਗਵਾਨ ਹੁੰਦਾ। ਦਿਲ ਨਹੀਂ ਛੱਡਣਾ ਚਾਹੀਦਾ ਮਾੜੇ ਸਮੇਂ ਦੇ ਵਿੱਚ, ਇਹ ਗੱਲ ਨਹੀਂ ਕਰਨੀ ਚਾਹੀਦੀ ਵੀ ਮੈਂ ਬਜਰੀ ਹੈ। ਚੱਕੀ ਰਮਦਾਸ ਕਿੰਨੀ ਤਿਆਰ, ਪਰ ਦੂਸਰੇ ਪਾਸੇ ਵਾਹ ਓਏ ਰਾਜੇ ਹੈ
ਸੁਖਰਾਜ ਆ ਗੇਮ ਚੇਂਜਰ ਹੈ, ਬੜਾ ਹੀ ਜਾਫੀ ਡੇਂਜਰ ਤੇਰੀ ਧਰਤੀ ਦਾ।
ਸ਼ਿਵ ਰਾਜੇ ਰਾਜੇ ਪੱਧਰੀ ਦਾ ਜੱਫਾ ਪੰਜ ਹਜ਼ਾਰ ਦਾ ਲੱਗ ਚੁੱਕਾ ਹੈ।
ਏ ਏ ਏ
ਹੈਪੀ ਮਨ ਯੂ ਐਸ ਏ, ਸੁੱਖੀ ਦਰਿਆਲ, ਸੋਨੂ ਚੀਮਾ, ਹਰਮਨ ਬਾਠ ਹੋਣਾ ਵੱਲੋਂ। ਪਰ ਇੱਧਰ ਪਈ Kabaddi
ਓਹੋ, ਤੇ ਲਵਲੀ ਨੇ ਵੀ ਕਹਿੰਦੇ ਹਿੱਕ ਤੇ ਦੀਵਾ ਬਾਲਤਾ, ਇੱਕੀ ਦੀ ਇਕੱਤੀ ਪਾਤੀ ਮੇਰੇ ਮਿੱਤਰੋ। ਪਰ ਦੀ
ਉੱਪਰੋਂ ਉਹਨਾਂ ਦੇ ਸਾਰੇ ਸਾਥੀਆਂ ਨੂੰ, ਸਾਰੇ ਨਗਰ ਨੂੰ, ਸਾਰੀ ਮਿੱਤਰ ਮੰਡਲੀ ਨੂੰ ਮੁਬਾਰਕਬਾਦ, ਕਿਉਂਕਿ ਮੇਲੇ ਕਰਵਾਉਣੇ ਸੌਖੇ ਨਹੀਂ, ਬੜਾ ਜ਼ੋਰ ਲੱਗਦਾ, ਬੜੀ ਮਾਇਆ ਖਰਚ ਕਰਨੀ ਪੈਂਦੀ ਹੈ। ਦੀਪ ਦੀ Kabaddi, ਲਵਲੀ ਮਹਿਮਦ ਵਾਲਿਆ ਹੋ ਗਏ ਮੂਰੇ ਬਾਈ ਤੇ ਧੱਕੇ। Kabaddi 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 number raider ਦਾ।
ਆਓ ਐਕਸ਼ਨਾਂ ਵਾਲੀ ਮਸ਼ੀਨ ਲਖਵਿੰਦਰ ਸਿੰਘ ਮਾਹਲ ਦਾ ਪੁੱਤ ਬੁੱਕ।